ਪੰਜਾਬ ਦੀ ਗੈਰਤਮੰਦ ਧਰਤੀ ਦੇ ਗੈਰਤਮੰਦ ਬੇਟੇ ਤੇ ਬੇਟੀਓ, ਮੈਂ ਮਨਪ੍ਰੀਤ ਬਾਦਲ ਤੁਹਾਡੇ ਨਾਲ ਮੁਖਾਤਿਬ ਹੈ ਔਰ ਇਹ ਸੁਨੇਹਾ ਉਹਨਾਂ ਲੋਕਾਂ ਲਈ ਹੈ ਜੋ ਪੰਜਾਬ ਲਈ ਫਿਕਰਮੰਦ ਰਹਿੰਦੇ ਨੇ ਤੇ ਮਨਪ੍ਰੀਤ ਬਾਦਲ ਨਾਲ ਪਿਆਰ ਕਰਦੇ ਆ। ਦੋਸਤੋ, ਪੰਜਾਬ ਦੇ ਸਿਆਸੀ ਹਾਲਾਤ, ਪੰਜਾਬ ਦੇ ਸਮਾਜਿਕ ਹਾਲਾਤ, ਆਰਥਿਕ ਹਾਲਾਤ, ਅਖਲਾਕੀ ਹਾਲਾਤ, ਸੱਭਿਆਚਾਰਕ ਹਾਲਾਤ ਉਸ ਨਹਿਜ਼ ਤੇ ਡਿੱਗ ਚੁੱਕੇ ਹੈ ਜਿੱਥੇ ਸਾਰੀ ਦੁਨੀਆ 'ਚ ਸਾਡੀ ਜੱਗ ਹਸਾਈ ਹੋ ਰਹੀ ਹੈ। ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਇਸ ਮੰਦਹਾਲੀ ਚੋਂ ਪੰਜਾਬ ਨੂੰ ਕੋਈ ਕੱਢ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਹੈ, ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕੱਢ ਸਕਦੀ ਹੈ। ਜਿਨ੍ਹਾਂ ਲੋਕਾਂ ਨੇ ਕਿਤੇ ਸ਼ਤਰੰਜ ਦਾ ਖੇਲ ਖੇਡਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੈ ਕਿ ਸ਼ਤਰੰਜ ਦੇ ਵਿੱਚ ਬੱਤੀ ਮੋਹਰੇ ਹੁੰਦੇ ਆ, ਪਰ ਇੱਕ ਅਰਬ ਚਾਲ ਹੁੰਦੀ ਹੈ। ਚਾਲ ਚੱਲਣ ਵਾਲੇ ਨੂੰ ਚਾਲ ਚੱਲਣੀ ਆਉਣੀ ਚਾਹੀਦੀ ਹੈ। ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਹਿੰਦੁਸਤਾਨ ਦੀ ਬਿਹਤਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਆਉਂਦਾ ਹੈ। ਦੋਸਤੋ, ਸ਼ਾਰਟ ਵੀਡੀਓ ਮੈਸੇਜ ਹੈ। ਪਿਛਲੇ ਦਸਾਂ ਸਾਲਾਂ ਦੇ ਵਿੱਚ ਸਰਕਾਰ ਦੀਆਂ ਕੀ ਆਵਾਮ ਦੋਸਤ ਪਾਲਿਸੀਆਂ ਰਹੀਆਂ, ਹਿੰਦੁਸਤਾਨ ਦੇ ਵਿੱਚ ਕਿੰਨੇ ਹਵਾਈ ਅੱਡੇ ਬਣੇ, ਕਿੰਨੇ ਬੰਦਰਗਾਹ ਬਣੇ, ਕਿੰਨੇ ਬਿਜਲੀ ਘਰ ਬਣੇ, ਸੜਕਾਂ ਪੁਲ ਬਣੇ, ਇਹਦੇ ਲਈ ਸਮਾਂ ਨਹੀਂ, ਪਰ ਇੱਕ ਆਪ ਬੀਤੀ ਮੈਂ ਤੁਹਾਨੂੰ ਜ਼ਰੂਰ ਸੁਣਾਵਾਂਗਾ। ਅੱਜ ਤੋਂ ਕੋਈ ਪੰਤਾਲੀ ਸਾਲ ਪਹਿਲਾਂ ਮੈਂ ਇੰਗਲੈਂਡ ਪੜ੍ਹਨ ਵਾਸਤੇ ਗਿਆ ਤੇ ਕਿਉਂਕਿ ਉੱਥੋਂ ਦੇ ਲੋਕਾਂ ਨੇ ਸਾਡੇ ਤੇ ਹਕੂਮਤ ਕੀਤੀ ਸੀ ਤਾਂ ਉੱਥੋਂ ਦੇ ਲੋਕ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਸੀ, ਹੰਕਾਰਤ ਦੀ ਨਿਗਾਹ ਨਾਲ ਦੇਖਦੇ ਸੀ। ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ, ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ, ਸਾਡੇ ਐਕਸਪੋਰਟ ਵਧੇ, ਇੰਡੀਆ ਦੇ ਜੋ ਪ੍ਰਾਪਤੀਆਂ ਪਿਛਲੇ ਦਸਾਂ ਸਾਲਾਂ 'ਚ ਹੋਈਆਂ, ਇਹੀ ਲੋਕ ਜਿਹੜੇ ਜਿਹੜੇ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਦੇ ਸੀ, ਅੱਜ ਇਹ ਸਾਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਆ। ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਪਿਛਲੇ ਦਸਾਂ ਸਾਲਾਂ ਦੀ ਪ੍ਰਾਈਮ ਮਿਨਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ, ਉਹ ਇੱਜ਼ਤ ਦਿੱਤੀ ਹੈ। ਦੋਸਤੋ, ਮੇਰੀ ਬਿਮਾਰੀ ਦੀ ਵਜ੍ਹਾ ਨਾਲ, ਮੇਰੀ ਗੈਰ ਹਾਜ਼ਰੀ ਦੀ ਵਜ੍ਹਾ ਨਾਲ ਪੰਜਾਬ ਦੇ ਕੁਝ ਨਾਮ ਨਿਹਾਦ ਪੱਤਰਕਾਰ ਨੇ ਜੋ ਆਪਣੀ ਟੀਆਰਪੀ ਰੇਟਿੰਗ ਵਧਾਉਣ ਵਾਸਤੇ, ਕੁਝ ਪੰਜਾਬ ਦੇ ਫੇਲ ਜਿਹੇ ਸਿਆਸਤਦਾਨ ਹੈ ਜੋ ਆਪਣੀ ਸਿਆਸਤ ਚਮਕਾਉਣ ਵਾਸਤੇ ਮੇਰੇ ਮੁਤਲਕ ਕੋਈ ਅਨਾਪ ਸ਼ਨਾਪ ਅਫਵਾਹਾਂ ਜਿਹੜੀਆਂ ਉਹ ਕਹਿੰਦੇ ਰਹਿੰਦੇ ਆ, ਜਿਹੜੀਆਂ ਕਿ ਬਿਲਕੁਲ ਬੇਬੁਨਿਆਦ ਨੇ। ਮਨਪ੍ਰੀਤ ਦੇ ਵਿੱਚ ਲੱਖ ਕਮੀਆਂ ਹੋ ਸਕਦੀਆਂ, ਪਰ ਮਨਪ੍ਰੀਤ ਦੇ ਵਿੱਚ ਇੱਕ ਕਮੀ ਨਹੀਂ ਹੈ, ਔਰ ਉਹ ਹੈ ਵਤਨ ਲਈ ਮੁਹੱਬਤ ਔਰ ਧਰਤੀ ਮਾਂ ਦਾ ਇਸ਼ਕ। ਔਰ ਮੇਰੀ ਧਰਤੀ ਮਾਂ ਦਾ ਇਸ਼ਕ ਮੈਨੂੰ ਕਹਿੰਦਾ ਹੈ ਕਿ ਜੇ ਮੇਰੀ ਧਰਤੀ ਮਾਂ ਨੂੰ ਕੋਈ ਇੱਜ਼ਤ ਤੇ ਗੈਰਤ ਦੇ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਤੇ ਬੀਜੇਪੀ ਪਾਰਟੀ ਦੇ ਸਕਦੀ ਹੈ। ਦੋਸਤੋ, ਕਿਸੇ ਕਵੀ ਨੇ ਲਿਖਿਆ ਹੈ, ਹਜ਼ਾਰੋਂ बिजलियां गिरे, लाखों आंधियां उठें, वो फूल खिल के रहेंगे जो खिलने वाले हैं। ਇਹ ਕਮਲ ਦਾ ਫੁੱਲ ਤਾਂ ਖਿਲ ਕੇ ਰਹੂਗਾ, ਇਸ ਗੱਲ ਦਾ ਮੈਨੂੰ ਯਕੀਨ ਹੈ। ਔਰ ਇਸ ਵੀਡੀਓ ਰਾਹੀਂ ਮੈਂ ਆਪਣੇ ਦੋਸਤਾਂ ਨੂੰ, ਮੇਰੇ ਆਉਣ ਦਾ ਇੰਤਜ਼ਾਰ ਨਾ ਕਰਿਆ ਜੇ, ਮੇਰੀ ਬਿਮਾਰੀ ਦੇ ਖਤਮ ਹੋਣ ਦਾ ਇੰਤਜ਼ਾਰ ਨਾ ਕਰਿਆ ਜੇ। ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਹਿੰਦੁਸਤਾਨ ਦੀ ਬਿਹਤਰੀ ਲਈ, ਹਿੰਦੁਸਤਾਨ ਦੀ ਤਰੱਕੀ ਲਈ ਔਰ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ, ਨੌਜਵਾਨੋ, ਹਿੰਦੁਸਤਾਨ ਦੇ ਲੋਕਾਂ ਨੂੰ ਪੰਜਾਬੀਆਂ ਤੋਂ ਬੜੀਆਂ ਆਸਾਂ ਵਾਬਸਤਾ ਹੈ। ਔਰ ਜਿਵੇਂ ਕਿਸੇ ਕਵੀ ਨੇ ਕਿਹਾ, ऊंची जिसकी लहर नहीं वो क्या दरिया है, तुंद जिसकी हवा नहीं वो कैसा तूफान है। ਨੌਜਵਾਨੋ, ਜਿਹੜੀ ਜਵਾਨੀ ਮੁਲਕ ਦੇ ਕੰਮ ਨਾ ਆਈ, ਉਹ ਜਵਾਨੀ ਕਿਸ ਕੰਮ ਦੀ ਹੈ? ਇਸ ਕਰਕੇ ਇੱਕ ਇੱਕ ਵੋਟ ਜਿਹੜਾ ਬੀਜੇਪੀ ਨੂੰ ਪੈਂਦਾ, ਜੇ ਬਟਨ ਸਹੀ ਨੱਪਿਆ ਗਿਆ ਤਾਂ ਦੇਸ਼ ਵੀ ਸਹੀ ਹੋ ਜਾਊਗਾ। ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ, ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਬੀਜੇਪੀ ਦਾ ਸਾਥ ਦਿਆ ਜੇ। ਜੈ ਹਿੰਦ।
ਤੁਸੀਂ ਖੁਦ ਸੁਣਿਆ ਸੂਬੇ ਦੇ ਸਾਬਕਾ ਵਿੱਤ ਮੰਤਰੀ ਤੇ ਮੌਜੂਦਾ ਭਾਰਤੀ ਜਨਤਾ ਪਾਰਟੀ ਦੇ ਲੀਡਰ ਮਨਪ੍ਰੀਤ ਸਿੰਘ ਬਾਦਲ। ਮਨਪ੍ਰੀਤ ਸਿੰਘ ਬਾਦਲ ਉਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਚੁੱਪੀ ਤੋੜੀ ਆ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਅਤੇ ਦੇਸ਼ ਦੇ ਗ੍ਰਹਿ ਮੰਤਰੀ amit shah ਦੀ ਜੋੜੀ ਦੀ ਸ਼ਲਾਘਾ ਕਰਦਿਆਂ ਜ਼ਿਕਰ ਕੀਤਾ ਕਿ ਜੇਕਰ ਮੇਰੇ ਵਤਨ ਨੂੰ ਕੋਈ ਇੱਜ਼ਤ ਦਵਾ ਸਕਦਾ ਹੈ ਤਾਂ ਉਹ ਹੈ ਭਾਜਪਾ ਅਤੇ ਮੋਦੀ ਤੇ amit shah ਦੀ ਜੋੜੀ, ਜਿਨ੍ਹਾਂ ਦੇ ਦਸ ਸਾਲਾਂ ਦੇ ਕਾਰਜ ਦੌਰਾਨ ਭਾਰਤ ਨੇ ਬਹੁਤ ਤਰੱਕੀ ਕੀਤੀ ਹੈ। ਉਹਨਾਂ ਨੇ ਸ਼ੇਰੋ ਸ਼ਾਇਰੀ ਅੰਦਾਜ਼ ਵਿੱਚ ਕਿਹਾ ਕਿ ਕਮਲ ਦਾ ਫੁੱਲ ਤਾਂ ਹੁਣ ਖਿੜ ਕੇ ਰਹੇਗਾ। ਇਸ ਦੌਰਾਨ ਉਹਨਾਂ ਨੇ ਆਪਣੇ ਵਰਕਰਾਂ ਨੂੰ ਭਾਰਤੀ ਜਨਤਾ ਪਾਰਟੀ ਨਾਲ ਡਟਣ ਦੀ ਵੀ ਅਪੀਲ ਕੀਤੀ ਹੈ। ਜ਼ਿਕਰਯੋਗ ਹੈ ਕਿ ਮਨਪ੍ਰੀਤ ਸਿੰਘ ਬਾਦਲ ਕਾਫੀ ਲੰਮੇ ਸਮੇਂ ਤੋਂ ਦਿਲ ਦੀ ਬਿਮਾਰੀ ਤੋਂ ਪੀੜਤ ਚਲੇ ਆ ਰਹੇ ਸਨ। ਉਹਨਾਂ ਵੱਲੋਂ ਆਪਣੀ ਬਿਮਾਰੀ ਕਾਰਨ ਲੋਕ ਸਭਾ ਚੋਣਾਂ ਦੇ ਵਿੱਚ ਵੀ ਸਰਗਰਮ ਭੂਮਿਕਾ ਨਹੀਂ ਨਿਭਾਈ ਜਾ ਰਹੀ ਸੀ। ਉਹਨਾਂ ਵੱਲੋਂ ਧਾਰੀ ਚੁੱਪ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਸੀ। ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ ਬਿਮਾਰੀ ਦੀ ਵਜ੍ਹਾ ਕਾਰਨ ਹਲਕੇ 'ਚ ਮੇਰੀ ਗੈਰ ਹਾਜ਼ਰੀ ਦੇ ਚੱਲਦਿਆਂ ਕੁਝ ਫੇਲ ਜਿਹੇ ਸਿਆਸਤਦਾਨ ਆਪਣੀ ਸਿਆਸਤ ਚਮਕਾਉਣ ਤੇ ਅਤੇ ਕੁਝ ਚੈਨਲਾਂ ਤੇ ਆਪਣੀ ਟੀ ਆਰ ਪੀ ਵਧਾਉਣ ਲਈ ਮੇਰੇ ਖਿਲਾਫ ਬੇਬੁਨਿਆਦ ਅਫਵਾਹਾਂ ਫੈਲਾ ਰਹੇ ਹਨ। ਉਹਨਾਂ ਸਪਸ਼ਟ ਕੀਤਾ ਕਿ ਮਨਪ੍ਰੀਤ ਸਿੰਘ ਵਿੱਚ ਲੱਖ ਕਮੀ ਹੋ ਸਕਦੀ ਹੈ, ਪਰ ਮੇਰਾ ਵਤਨ ਲਈ ਮੇਰਾ ਇਸ਼ਕ ਤੇ ਮੇਰੀ ਮੁਹੱਬਤ ਘੱਟ ਨਹੀਂ ਹੈ। ਹਾਲਾਂਕਿ ਜਿਸ ਦਿਨ ਭਾਰਤੀ ਜਨਤਾ ਪਾਰਟੀ ਦੇ ਬਠਿੰਡਾ ਤੋਂ ਉਮੀਦਵਾਰ ਪਰਮਪਾਲ ਕੌਰ ਉਹਨਾਂ ਨੇ ਕਾਗਜ਼ ਨਾਮਜ਼ਦਗੀ ਪੱਤਰ ਦਾਖਲ ਕੀਤੇ ਸੀ, ਉਸ ਦਿਨ ਵੀ ਮੀਡੀਆ ਦੇ ਸਵਾਲਾਂ ਦੇ ਜਵਾਬ 'ਚ ਪਰਮਪਾਲ ਕੌਰ ਹੋਣਾਂ ਕਿਹਾ ਸੀ ਕਿ ਉਹਨਾਂ ਦੇ ਸਹੁਰਾ ਸਿਕੰਦਰ ਸਿੰਘ ਮਲੂਕਾ ਘਰ ਤੋਂ ਬੈਠ ਕੇ ਉਹਨਾਂ ਦੀ ਪਿੱਠ ਥਾਪੜ ਰਹੇ ਨੇ, ਜਦ ਕਿ ਮਨਪ੍ਰੀਤ ਸਿੰਘ ਬਾਦਲ ਠੀਕ ਨਹੀਂ ਹਨ, ਉਹ ਸਾਡੇ ਹੱਕ ਦੇ ਵਿੱਚ ਜ਼ਰੂਰ ਪ੍ਰਚਾਰ ਕਰਨਗੇ। ਤੇ ਹੁਣ ਲੰਮੇ ਸਮੇਂ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਹੋਣਾਂ ਨੇ ਚੁੱਪੀ ਤੋੜੀ ਆ ਤੇ ਕਈਆਂ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਮਨਪ੍ਰੀਤ ਸਿੰਘ ਬਾਦਲ ਬੀਜੇਪੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਕਦੋਂ ਚੋਣ ਪ੍ਰਚਾਰ ਕਰਨਗੇ। ਫਿਲਹਾਲ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।